ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮਨ ਤਨ ਦੋਨੋਂ ਅਰੋਗ ਤਾਂ ਹੋਣੇ ਹੀ ਹੈ, ਦੁੱਖ ਤੇ ਖਤਮ ਹੋਣੇ ਹੀ ਹੈ। ਨਾਲ ਜਿਹੜੀ ਸਵੇਰੇ ਦੀ ਅਸੀਂ ਬੰਦਗੀ ਕਰਨੀ ਆ, ਅੰਮ੍ਰਿਤ ਵੇਲਾ ਸੰਭਾਲ ਕੇ ਪਾਠ ਕਰਨਾ ਆ, ਉਹਨੇ ਸਾਡੇ ਜਿਹੜੇ ਕਰਮ ਹੈਗੇ ਆ ਕਿਸ ਤਰ੍ਹਾਂ ਬਦਲ ਦੇਣੇ ਆ, ਇਹ ਵਾਹਿਗੁਰੂ ਜੀ ਜਿਹੜੇ ਅੰਮ੍ਰਿਤ ਵੇਲਾ ਸੰਭਾਲਦੇ ਆ ਉਹੀ ਇਸ ਨੂੰ ਜਾਣਦੇ ਹੈਗੇ ਆ। ਜੇ ਆਪ ਜੀ ਸਵੇਰੇ ਉੱਠ ਕੇ ਬਾਣੀ ਨਾਲ ਜੁੜਦੇ ਹੋ ਤੇ ਆਪ ਜੀ ਦੇ ਜਿੰਨੇ ਵੀ ਸੁੱਤੇ ਹੋਏ ਕਰਮ ਆ ਸਾਰੇ ਜਾਗ ਜਾਣਗੇ। ਇਹ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹ ਜਿਨ੍ਹਾਂ ਦੀ ਜਪਜੀ ਸਾਹਿਬ ਜੀ ਦਾ ਸਵੇਰੇ ਉੱਠ ਕੇ ਅਸੀਂ ਪਾਠ ਕਰਨਾ ਆ, ਜਿੰਨੇ ਵੀ ਸਾਡੇ ਬੁਰੇ ਕਰਮ ਆ ਸਾਰੇ ਖਤਮ ਹੋ ਜਾਣਗੇ ਤੇ ਸਾਡੇ ਤੇ ਬਖਸ਼ਿਸ਼ ਕਰਨਗੇ ਤੇ ਸਾਡੀ ਕਿਸਮਤ ਬਦਲ ਜਾਏਗੀ। ਇਹ ਬਾਣੀ ਸਾਡੀ ਉੱਚੀ ਸੁਰਤ ਕਰਨ ਵਾਲੀ ਬਾਣੀ ਆ। ਇਹਨੂੰ ਪੜ੍ਹਨਾ ਸਾਡੀ ਜਿਹੜੀ ਸੁਰਤ ਹੈਗੀ ਆ ਉਹ ਉੱਚੀ ਹੋ ਜਾਂਦੀ ਆ, ਸਾਡੇ ਵਿਚਾਰ ਉੱਚੇ ਬਣ ਜਾਂਦੇ ਆ ਤੇ ਗੁਰੂ ਦੇ ਚਰਨਾਂ ਨਾਲ ਅਸੀਂ ਜੁੜ ਜਾਂਦੇ ਹਾਂ। ਜਿਹੜਾ ਵੀ ਅੰਮ੍ਰਿਤ ਵੇਲੇ ਉੱਠੇਗਾ, ਅੰਮ੍ਰਿਤ ਵੇਲਾ ਸੰਭਾਲੇਗਾ, ਬਾਣੀ ਨਾਲ ਜੁੜੇਗਾ, ਵਾਹਿਗੁਰੂ ਜੀ ਨੇ, ਮੇਰੇ ਸੱਚੇ ਪਾਤਸ਼ਾਹ ਨੇ ਉਹਦੇ ਕਰਮ ਆਪਣੇ ਆਪ ਹੀ ਬਦਲ ਦੇਣੇ ਆ। ਭਾਵੇਂ ਕਿਸੇ ਦੇ ਘਰ ਗਰੀਬੀ ਆ, ਭਾਵੇਂ ਕਿਸੇ ਦੇ ਘਰ ਕਲੇਸ਼ ਚੱਲ ਰਿਹਾ ਆ, ਕੋਰਟ ਕਚਹਿਰੀਆਂ ਚੱਲ ਰਹੀਆਂ ਆ, ਦੁਕਾਨਦਾਰੀ ਨਹੀਂ ਚੱਲਦੀ ਹੈਗੀ ਜਾਂ ਹੋਰ ਨੌਕਰੀ ਨਹੀਂ ਲੱਗ ਰਹੀ ਹੈਗੀ, ਕਿਸੇ ਤਰ੍ਹਾਂ ਦਾ ਕੁਛ ਵੀ ਹੈਗਾ ਆ, ਜੇ ਆਪ ਜੀ ਸਵੇਰੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲੋਗੇ ਤੇ ਇਹ ਸਾਰੇ ਹੀ ਕੰਮ ਪੂਰੇ ਹੋ ਜਾਣੇ ਆ। ਕਿਸੇ ਚੀਜ਼ ਦਾ ਕੋਈ ਵੀ ਟੋਟਾ ਨਹੀਂ ਰਹਿ ਜਾਣਾ ਹੈਗਾ। ਜਦ ਆਪ ਜੀ ਨੇ ਅੰਮ੍ਰਿਤ ਵੇਲੇ ਤੋਂ ਬਾਅਦ ਆਪਣੀ ਅਰਦਾਸ ਕਰਨੀ ਹੈ, ਉਸ ਅਰਦਾਸ ਵਿੱਚ ਆਪ ਜੀ ਨੇ ਜਦ ਦੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਜੁੜਨਾ ਹੈ, ਉਹਨਾਂ ਤੋਂ ਮੰਗਣਾ ਆ ਤੇ ਉਹਨਾਂ ਨੇ ਫਿਰ ਜ਼ਰੂਰ ਆਪ ਜੀ ਦੇ ਸਾਰੇ ਹੀ ਕਾਰਜ ਜਿਹੜੇ ਆ ਸਫਲ ਕਰ ਦੇਣੇ ਹੈਗੇ ਆ। ਕਿਸੇ ਚੀਜ਼ ਦਾ ਟੋਟਾ ਨਹੀਂ ਰਹਿਣਾ ਹੈਗਾ। ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚੋਂ ਆਪ ਜੀ ਨੂੰ ਬਖਸ਼ਿਸ਼ ਹੋਣੀ ਸ਼ੁਰੂ ਹੋ ਜਾਏਗੀ ਤੇ ਆਪ ਜੀ ਦੇ ਸਾਰੇ ਹੀ ਕੰਮ ਸਿਰੇ ਚੜ੍ਹਨੇ ਸ਼ੁਰੂ ਹੋ ਜਾਣਗੇ। ਜਦ ਆਪ ਜੀ ਅੰਮ੍ਰਿਤ ਵੇਲਾ ਸੰਭਾਲੋਗੇ ਤੇ ਸੱਚੇ ਪਾਤਸ਼ਾਹ ਜੀ ਦੇ ਆਪ ਜੀ ਨੂੰ ਦਰਸ਼ਨ ਵੀ ਜ਼ਰੂਰ ਹੋ ਜਾਣੇ ਆ। ਮੂੰਹੋਂ ਮੰਗੀਆਂ ਮੁਰਾਦਾਂ ਤਾਂ ਮਿਲਣੀਆਂ ਹੀ ਹੈਗੀਆਂ ਆ, ਨਾਲ ਗੁਰੂ ਜੀ ਦੇ ਰੱਜ ਰੱਜ ਕੇ ਦਰਸ਼ਨ ਵੀ ਪਾ ਲੈਣੇ ਆ। ਪਰ ਜਦੋਂ ਅਸੀਂ ਪਾਠ ਕਰਨਾ ਆ ਤੇ ਹੌਲੀ ਹੌਲੀ ਸੋਚ ਸੋਚ ਕੇ, ਸਮਝ ਸਮਝ ਕੇ ਕਰਨਾ ਆ, ਤਾਂ ਕਿ ਅਸੀਂ ਗੁਰੂ ਦੇ ਚਰਨਾਂ ਨਾਲ ਜੁੜ ਸਕੀਏ, ਗੁਰੂ ਦੀ ਬਾਣੀ ਨਾਲ ਜੁੜ ਸਕੀਏ। ਜੇ ਆਪ ਜੀ ਇੱਕ ਵਾਰ ਬਾਣੀ ਨਾਲ ਜੁੜ ਜਾਓਗੇ ਤੇ ਫਿਰ ਆਪ ਜੀ ਕਦੀ ਟੁੱਟੋਗੇ ਨਹੀਂ। ਉਸ ਵਾਹਿਗੁਰੂ, ਉਸ ਦਾਤੇ ਨੇ ਆਪ ਜੀ ਨੂੰ ਟੁੱਟਣ ਨਹੀਂ ਦੇਣਾ ਹੈਗਾ। ਬਸ ਥੋੜ੍ਹੇ ਦਿਨ ਆਪ ਜੀ ਨੂੰ ਹਿੰਮਤ ਕਰਨੀ ਪਏਗੀ। ਰਾਤ ਨੂੰ ਸੌਣ ਵੇਲੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਨੀ ਹੋਏਗੀ ਕਿ ਦਾਤਾ ਜੀ ਮੈਨੂੰ ਅੰਮ੍ਰਿਤ ਵੇਲਾ ਬਖਸ਼ ਦਿਓ, ਤੇ ਉਹਨਾਂ ਨੇ ਆਪ ਜੀ ਨੂੰ ਜ਼ਰੂਰ ਅੰਮ੍ਰਿਤ ਵੇਲਾ ਬਖਸ਼ ਦੇਣਾ ਆ। ਜਦ ਅੰਮ੍ਰਿਤ ਵੇਲਾ ਬਖਸ਼ ਦਿੱਤਾ ਤੇ ਆਪ ਜੀ ਦੇ ਘਰ ਤੋਂ ਗਰੀਬੀ ਆਪਣੇ ਆਪ ਹੀ ਦੂਰ ਹੋ ਜਾਣੀ ਆ।
ਤੇ ਉਹਨਾਂ ਦੀ ਬਖਸ਼ਿਸ਼, ਆਪ ਜੀ ਦੇ ਮਿਹਰ ਭਰਿਆ ਹੱਥ ਆਪ ਜੀ ਦੇ ਪਰਿਵਾਰ ਤੇ ਹੋ ਜਾਣਾ ਆ। ਅੰਮ੍ਰਿਤ ਵੇਲਾ ਬਹੁਤ ਵੱਡੀ ਦਾਤ ਹੈ, ਇਹ ਸਾਨੂੰ ਵਾਹਿਗੁਰੂ ਜੀ ਤੋਂ ਮਿਲਦੀ ਆ ਤੇ ਉਸ ਨਾਲ ਉਹ ਚੀਜ਼ਾਂ ਹੋ ਜਾਂਦੀਆਂ ਆ ਜਿਹੜੀਆਂ ਅਸੀਂ ਕਦੀ ਸੋਚੀਆਂ ਵੀ ਨਹੀਂ ਹੁੰਦੀਆਂ। ਜਦ ਅਸੀਂ ਅੰਮ੍ਰਿਤ ਵੇਲਾ ਸੰਭਾਲ ਲੈਂਦੇ, ਜਿਹੜੀਆਂ ਅਸੀਂ ਕਦੀ ਸੋਚਦੇ ਵੀ ਨਹੀਂ ਆ, ਦਾਤਾ ਜੀ ਸਾਡੀਆਂ ਉਹ ਚੀਜ਼ਾਂ ਨਾਲ ਸਾਡੀਆਂ ਝੋਲੀਆਂ ਭਰ ਦਿੰਦੇ ਹੈਗੇ ਆ। ਸਿਰਫ ਇੱਕ ਅੰਮ੍ਰਿਤ ਵੇਲੇ ਉੱਠਣਾ ਆ, ਉਹਨਾਂ ਦੇ ਚਰਨਾਂ ਨਾਲ ਜੁੜਨਾ ਆ। ਬੰਦਾ ਹਮੇਸ਼ਾ ਸੁੱਖ ਮੰਗਦਾ ਆ, ਘਰ ਦੀ ਸੁੱਖ ਮੰਗਦਾ ਆ, ਅੰਮ੍ਰਿਤ ਵੇਲਾ ਸੰਭਾਲਦਾ ਆ, ਮਾਇਆ ਮੰਗਦਾ ਆ। ਪਰ ਮਾਇਆ ਮੰਗਣੀ ਦੇਖੋ ਜ਼ਰੂਰੀ ਹੈ, ਘਰ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ, ਪਰ ਅਸੀਂ ਇੰਨੀ ਮੰਗੀਏ ਕਿ ਸਾਨੂੰ ਇਹ ਚਿੰਬੜ ਨਾ ਜਾਵੇ। ਬੰਦਾ ਹਮੇਸ਼ਾ ਕਾਮ ਵਿੱਚ, ਕ੍ਰੋਧ ਵਿੱਚ, ਹੰਕਾਰ ਵਿੱਚ ਨੱਪਿਆ ਰਹਿੰਦਾ ਆ। ਜੀਵ ਸਦਾ ਨਾਸਵੰਤ ਪਦਾਰਥਾਂ ਨਾਲ ਹੀ ਪ੍ਰੇਮ ਜੋੜੀ ਰੱਖਦਾ ਆ, ਆਪਣੇ ਪਰਿਵਾਰ ਦੀ ਨਾਲ ਮੋਹ ਜੋੜੀ ਰੱਖਦਾ ਆ, ਦੁਨੀਆ ਦੇ ਚੰਗੇ ਚੰਗੇ ਪਦਾਰਥ ਖਾਂਦਾ ਆ, ਦੁਨੀਆ ਦੇ ਰੰਗ ਤਮਾਸ਼ੇ ਵੇਖਦਾ ਆ, ਸੋਹਣੇ ਸੋਹਣੇ ਕੱਪੜੇ ਪਾਉਂਦਾ ਆ, ਪਰ ਕਦੀ ਗੁਰੂ ਨੂੰ ਯਾਦ ਨਹੀਂ ਕਰਦਾ, ਕਦੀ ਅੰਮ੍ਰਿਤ ਵੇਲਾ ਨਹੀਂ ਸੰਭਾਲਦਾ। ਜੇ ਅਸੀਂ ਅੰਮ੍ਰਿਤ ਵੇਲਾ ਸੰਭਾਲ ਲਈਏ ਤੇ ਇਹ ਚੀਜ਼ਾਂ ਸਾਨੂੰ ਆਪਣੇ ਆਪ ਹੀ ਮਿਲ ਜਾਣੀਆਂ। ਆਪਾਂ ਵੀ ਦੇਖਦੇ ਹਾਂ ਕਿ ਕਈ ਮਨੁੱਖ ਬੁੱਢੇ ਹੋ ਜਾਂਦੇ ਆ, ਜਵਾਨੀ ਚਲੀ ਜਾਂਦੀ ਆ, ਸਰੀਰ ਕਮਜ਼ੋਰ ਹੋ ਜਾਂਦਾ ਆ, ਪਰ ਫਿਰ ਵੀ ਉਹਨਾਂ ਦਾ ਮਾਇਆ ਨਾਲੋਂ ਮੋਹ ਨਹੀਂ ਟੁੱਟਦਾ। ਉਹ ਬਾਣੀ ਨਾਲ ਨਹੀਂ ਜੁੜਦੇ ਹੈਗੇ, ਅੰਮ੍ਰਿਤ ਵੇਲਾ ਨਹੀਂ ਸੰਭਾਲਦੇ ਹੈਗੇ। ਮਾਇਆ ਹੀ ਉਹਨਾਂ ਦੇ ਹਿਰਦੇ ਵਿੱਚ ਵਸੀ ਹੁੰਦੀ ਆ, ਪਰਮਾਤਮਾ ਦਾ ਨਾਮ ਉਹਨਾਂ ਦੇ ਹਿਰਦੇ 'ਚ ਨਹੀਂ ਵਸਦਾ ਹੈਗਾ। ਇਸ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਆ, ਇਸ ਤਰ੍ਹਾਂ ਦੀ ਜਿਹੜੀ ਸੰਗਤ ਹੈਗੀ ਆ, ਉਹ ਹਮੇਸ਼ਾ ਦੁੱਖ ਹੀ ਪਾਉਂਦੀ ਹੈਗੀ ਆ। ਇਸ ਵਾਸਤੇ ਸਾਧ ਸੰਗਤ ਜੀ, ਸਾਨੂੰ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ ਆ, ਨਾਮ ਬਾਣੀ ਨਾਲ ਜੁੜਨਾ ਚਾਹੀਦਾ ਆ। ਜਦ ਇਨਸਾਨ ਬੁੱਢਾ ਹੋ ਜਾਂਦਾ ਆ, ਉਹਦੀ ਅਕਲ ਵੀ ਟਿਕਾਣੇ ਨਹੀਂ ਰਹਿੰਦੀ ਹੈਗੀ, ਉਹਨੂੰ ਕੁਛ ਚੰਗਾ ਵੀ ਨਹੀਂ ਲੱਗਦਾ ਹੈਗਾ, ਪਰਮਾਤਮਾ ਨੂੰ ਹਮੇਸ਼ਾ ਉਹ ਭੁੱਲਿਆ ਹੀ ਰਹਿੰਦਾ ਹੈਗਾ ਆ। ਅਤੇ ਆਖਰ ਵਿੱਚ ਜਮਰਾਜ ਵੀ ਉਹਨੂੰ ਮਾਰ ਕੇ ਨਰਕ ਵਿੱਚ ਹੀ ਲੈ ਜਾਂਦੇ ਆ। ਪਰ ਇਹ ਸਭ ਗੱਲਾਂ ਜੀਵ ਦੇ ਵੱਸ ਵਿੱਚ ਨਹੀਂ ਹੈਗੀਆਂ। ਉਹਦੇ ਪਿਛਲੇ ਕਰਮਾਂ ਦਾ ਕੀਤਾ ਹੋਇਆ ਫਲ, ਉਹਦੇ ਇਸ ਜਨਮ ਦੇ ਸੰਸਕਾਰ ਉਹਨੂੰ ਇਹੀ ਲੈ ਕੇ ਡੁੱਬ ਜਾਂਦੇ ਆ। ਗੁਰੂ ਦੀ ਸ਼ਰਨ ਤੋਂ ਬਿਨਾਂ ਜ਼ਿੰਦਗੀ ਜਿਹੜੀ ਹੈ ਸਾਡੀ ਬਿਲਕੁਲ ਵਿਅਰਥ ਚਲੀ ਜਾਂਦੀ ਆ, ਖਰਾਬ ਚਲੀ ਜਾਂਦੀ ਆ। ਗੁਰੂ ਦੇ ਸ਼ਬਦ ਨਾਲ ਅਸੀਂ ਨਹੀਂ ਜੁੜਦੇ ਹੈਗੇ ਅਤੇ ਸਾਡੀ ਜ਼ਿੰਦਗੀ ਜਿਹੜੀ ਆ ਐਵੇਂ ਹੀ ਸੜ ਜਾਂਦੀ ਆ। ਇਸ ਵਾਸਤੇ ਸਾਨੂੰ ਗੁਰੂ ਦੇ ਸ਼ਬਦ ਨਾਲ ਜ਼ਰੂਰ ਜੁੜਨਾ ਚਾਹੀਦਾ ਆ, ਗੁਰੂ ਦੀ ਬਾਣੀ ਨਾਲ ਜ਼ਰੂਰ ਜੁੜਨਾ ਚਾਹੀਦਾ ਆ, ਜ਼ਰੂਰ ਸਾਨੂੰ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ ਆ, ਜਿਹਦੇ ਨਾਲ ਆਪਣੇ ਦੁੱਖ ਦਲਿੱਦਰ ਤੇ ਦੂਰ ਹੋ ਹੀ ਜਾਂਦੇ ਆ। ਅੱਗੋਂ ਵੀ ਸਾਨੂੰ ਜਮਾਂ ਦੀ ਮਾਰ ਨਹੀਂ ਪੈਂਦੀ ਹੈਗੀ। ਬੰਦਾ ਇਸ ਸੰਸਾਰ 'ਚ ਆ ਕੇ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਜਿਹੜੇ ਹੁੰਦੇ ਆ, ਉਹ ਪਰਮਾਤਮਾ ਦੇ ਨਾਮ ਦੇ ਗੁਣ ਗਾਉਂਦੇ ਆ ਅਤੇ ਗੁਰੂ ਵੀ ਉਹਨਾਂ ਉੱਤੇ ਬਹੁਤ ਮਿਹਰ ਕਰਦਾ ਹੈ। ਨਾਮ ਨੂੰ ਸਿਮਰ ਕੇ ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਆ। ਇਸ ਵਾਸਤੇ ਸਾਧ ਸੰਗਤ ਜੀ, ਪਰਮਾਤਮਾ ਦਾ ਨਾਮ ਨੂੰ ਸਿਮਰੋ, ਗੁਰੂ ਦੇ ਚਰਨਾਂ ਨੂੰ, ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਸੰਭਾਲ ਕੇ ਰੱਖੋ, ਗੁਰੂ ਦਾ ਆਦਰ ਕਰੋ, ਗੁਰੂ ਨਾਲ ਪ੍ਰੇਮ ਕਰੋ। ਜਦ ਵੀ ਆਪ ਜੀ ਸਵੇਰੇ ਅੰਮ੍ਰਿਤ ਵੇਲਾ ਸੰਭਾਲਦੇ ਹੋ, ਨਿਤਨੇਮ ਦਾ ਪਾਠ ਕਰਦੇ ਹੋ ਅਤੇ ਗੁਰੂ ਦੇ ਚਰਨਾਂ ਵਿੱਚ ਹਮੇਸ਼ਾ ਅਰਦਾਸ ਕਰਿਆ ਕਰੋ ਕਿ ਹੇ ਦਾਤਾ ਜੀ, ਸਾਡੇ 'ਤੇ ਮਿਹਰ ਦੀ ਨਜ਼ਰ ਰੱਖੋ, ਆਪਣੇ ਚਰਨਾਂ ਨਾਲ ਪ੍ਰੀਤੀ ਪਿਆਰ ਬਖਸ਼ੋ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ ਅਤੇ ਜਿੰਨੇ ਵੀ ਦੁੱਖ ਸੰਕਟ ਕਲੇਸ਼ ਹੈਗੇ ਆ, ਸਾਰੇ ਹੀ ਖਤਮ ਕਰ ਦਿਓ। ਜਦ ਅੰਮ੍ਰਿਤ ਵੇਲੇ ਸੰਭਾਲੋਗੇ, ਅੰਮ੍ਰਿਤ ਵੇਲੇ ਉੱਠੋਗੇ ਅਤੇ ਬਾਬਾ ਜੀ ਨੇ ਸਾਰੇ ਹੀ ਜਿੰਨੇ ਵੀ ਆਪ ਜੀ ਦੇ ਮਨ ਵਿੱਚ ਦੁੱਖ ਕਲੇਸ਼ ਹੈਗੇ ਆ, ਸਾਰੇ ਖਤਮ ਕਰ ਦੇਣੇ ਆ, ਰੋਗ ਨਸ਼ਟ ਹੋ ਜਾਣੇ ਆ ਅਤੇ ਆਪ ਜੀ ਦਾ ਸਰੀਰ ਵੀ ਨਿਰੋਗ ਹੋ ਜਾਏਗਾ ਅਤੇ ਮਨ ਵੀ ਬਾਣੀ 'ਚ ਜੁੜ ਜਾਏਗਾ। ਲੋਕ ਅਤੇ ਪਰਲੋਕ ਦੋਨੇ ਹੀ ਸੁਹੇਲੇ ਹੋ ਜਾਣਗੇ। ਆਓ ਸਾਧ ਸੰਗਤ ਜੀ, ਅਸੀਂ ਅੱਜ ਹੀ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ ਕਿ ਸਾਨੂੰ ਸਵੇਰ ਨੂੰ ਅੰਮ੍ਰਿਤ ਵੇਲਾ ਬਖਸ਼ੋ, ਨਿਤਨੇਮ ਬਖਸ਼ੋ, ਆਪਣੇ ਚਰਨਾਂ ਨਾਲ ਪਿਆਰ ਬਖਸ਼ੋ। ਜਦ ਅਸੀਂ ਇੰਨੀ ਅਰਦਾਸ ਕੀਤੀ, ਉਸ ਵਾਹਿਗੁਰੂ ਨੇ ਸਾਡੀ ਜ਼ਰੂਰ ਅਰਦਾਸ ਸੁਣਨੀ ਆ ਅਤੇ ਸਾਡੇ ਸਾਰੇ ਹੀ ਦੁੱਖ ਦਲਿੱਦਰ।